ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਪੈਂਦਾ ਜੀ ਬਾਈ ਨੂੰ ਬਠਿੰਡਾ। ਨੇੜੇ ਬਾਈ ਭਗਤਾ ਭਾਈ ਕਾ ਰਹਿ ਜਾਂਦਾ ਜੀ, ਜਮਾਂ ਹੀ ਭਗਤ ਭਾਈ 3 ਕਿਲੋਮੀਟਰ ਬਾਈ ਦਾ ਪਿੰਡ ਰਹਿ ਜਾਂਦਾ ਵਾ। ਤੇ ਨੇੜੇ ਦੇ ਪਿੰਡਾਂ ਦੇ ਮਲੂਕਾ, ਇੱਧਰ ਹੋਰ ਵੀ ਪਿੰਡ ਬਾਈ ਨੇੜੇ ਰਹਿ ਜਾਂਦੇ ਆ,
ਭਗਤਾ, ਮਲੂਕਾ, ਦਿਆਲਪੁਰਾ ਰਹਿ ਗਿਆ ਜੀ।
ਭਗਤਾ, ਮਲੂਕਾ, ਦਿਆਲਪੁਰਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਜ਼ਰੂਰ ਹੈ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆਏ ਕਰਨੀ, ਸੂਇਆ ਸਵਾਇਆ ਨਾਗਾ ਦਾ ਦੋ ਟਾਈਮ ਚੋਲੋ, ਭਲਾ ਤਿੰਨ ਟਾਈਮ ਚੋਲੋ, ਤੁਸੀਂ ਬਾਈ ਦੇ ਦੁੱਧ ਚੋ ਕੇ ਲੈ ਜਾਣਾ ਵਾ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਸਤਿ ਸ੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਹਰਵੰਸ ਸਿੰਘ ਜੀ, ਪਿੰਡ ਕੋਠਾ ਗੁਰੂ ਕਾ।
ਠੀਕ ਹੈ ਬਾਈ, ਇੱਕ ਵੈੜ ਵਿਕਾਊ ਆ ਜੀ।
ਹਾਂਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਬਾਈ 14-15 ਦਿਨ।
ਠੀਕ ਹੈ, ਦੁੱਧ ਜਿਹੜਾ ਬਾਈ ਦੋ ਟਾਈਮ ਚੋਲਣਾ ਆਪਾਂ।
ਦੁੱਧ ਬਾਈ 14 ਲੀਟਰ ਤੋਂ ਉੱਪਰ ਹੈ, ਮਿਣ ਲਏ ਦੋ ਟਾਈਮ ਅਗਲਾ ਆ ਕੇ।
ਠੀਕ ਹੈ ਜੀ, 14 ਨਹੀਂ 14 ਜਣੀ ਖੁੱਲ੍ਹਾ ਕੰਡੇ ਵਾਲਾ ਮਿਲ ਲਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਤੋਰੀ ਮਾੜੀ ਜੀ ਖੋਲ ਕੇ। ਲਓ ਜੀ ਦੋਸਤੋ, ਦੁੱਧ 14 ਕਿਲੋ ਤੋਂ ਉੱਪਰ ਆ ਬਾਈ ਦਾ, 14 ਕਿਲੋ ਤੇ ਭਲਾ ਬਾਈ ਦੇ ਘਰ ਦੋ ਟਾਈਮ ਤਿੰਨ ਟਾਈਮ ਦੇ ਭਾਂਡੇ 'ਚ ਪਾ ਕੇ ਲੈ ਜਾਓ ਆਪਦਾ। ਮਗਰ ਵੱਛਾ ਕਿ ਵੱਛੀ? ਮਗਰ ਇਹਦੇ ਦੋਸਤੋ ਵੱਛਾ ਵਾ, ਕੱਦ ਕਾਠ ਚੰਗਾ, ਵੇਲ ਚੰਗੀ ਆ ਗਈ। ਵੀਡੀਓ ਦਾ ਸਮਾਂ ਨੋਟ ਕਰ ਲਓ, ਹਜੇ 1:39 ਕੁ 40 ਮਿੰਟ ਹੋ ਗਏ ਆ ਸ਼ਾਮ ਦੇ ਚਵਾਈ 'ਚ, ਹਜੇ 4-5 ਘੰਟੇ ਬਾਕੀ ਪਏ ਆਗੇ। ਜੇ ਇਹ ਵੀਡੀਓ ਸ਼ਾਮ ਨੂੰ ਬਣਦੀ ਤਾਂ ਹਵਾਨਾ ਜਮਾਂ ਦੁੱਧ ਨਾਲ ਭਰਿਆ ਹੋਣਾ ਸੀਗਾ। ਜਿਵੇਂ ਬਾਲਟੇ ਦਾ ਵੇਖ ਰਹੇ ਸ਼ਾਮ ਨੂੰ ਜਮਾਂ ਇਹਨੇ ਕੱਢ ਕੇ ਫੇਰ ਖੜਨਾ ਵਾ। ਹੱਥ ਦੀ ਚਵਾਈ ਵਾਲੇ ਸੋਹਣੇ ਮੋਟੇ ਮੋਟੇ ਥਣ ਆ, ਕੋਈ ਫੋਟ ਛਾਂਗ ਨਹੀਂ ਗੀ, ਚਾਰ ਹੀ ਥਣ ਆ, ਮੱਝਾਂ ਵਰਗਾ ਮੋਟਾ ਮੋਟਾ ਥਣ ਲੱਗਿਆ ਹੋਇਆ। ਤੋਰ ਲਾ ਬਾਈ। ਮਗਰ ਇਹਦੇ ਵੱਛਾ ਵੀ 14-15 ਸੂਈ ਨੂੰ ਸਮਾਂ ਹੋ ਗਿਆ ਵਾ। ਦੁੱਧ ਕਿਲੋ 2 ਕਿਲੋ ਹੋਰ ਵੱਧ ਜੇ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ। ਨਹੀਂ 14 ਕਿਲੋ ਤੁਸੀਂ ਬਾਈ ਦੇ ਘਰੋਂ ਆਪਦਾ ਦੋ ਟਾਈਮ ਤੁਸੀਂ ਆਪਦਾ ਚੋ ਕੇ ਲੈ ਜਾਣਾ ਵਾ। ਥਣ ਤੁਹਾਨੂੰ ਇੱਕ ਵਾਰੀ ਫੇਰ ਨੇੜ ਤੋਂ ਵਿਖਾ ਦਿੰਦੇ ਆਗੇ। ਚਾਰ ਹੀ ਥਣ ਆ, ਜਰਸੀ ਤੇ ਸਾਹੀਵਾਲ ਦਾ ਕਰਾਓ ਜਿਹਾ ਵਾ। ਦੁੱਧ ਚਿੱਟਾ ਮੱਝਾਂ ਵਰਗਾ ਸੰਘਣਾ ਹੋਊਗਾ ਕਿਉਂਕਿ ਕ੍ਰੋਸ ਅੰਗ ਪੈਂਦਾ ਵਾ। ਫੈਟ ਫੂਡ ਦੀ ਚੰਗੀ ਆ ਜਾਊਗੀ। ਮੁੱਲ ਬਾਈ ਫਿਰ ਇਹਦਾ ਜੀ
ਮੁੱਲ ਬਾਈ ਦੇਣ ਲੈਣੀ 35,000 ਰੁਪਏ।
ਵਿੱਚੋਂ ਛੋਟ ਛੱਪਾ ਕੋਈ?
ਹਾਂਜੀ, ਕਰ ਦਿਆਂਗੇ।
ਦੋਸਤੋ ਜਮਾ ਜਾਇਜ਼ ਮੁੱਲ ਆ 35,000 ਰੁਪਈਆ। ਨਹੀਂ 14 ਕਿਲੋ ਤੇ 35,000 ਦਿੰਦਾ ਵੀ ਕੌਣ ਆ, ਤੁਹਾਨੂੰ ਹੀ ਪਤਾ, ਤੁਸੀਂ ਤੇ ਵੀਡੀਓ ਵੇਹਣੇ ਆਗੇ। ਤਾਜੀ ਸੂਈ ਹੈਗੀ ਤੇ ਤੋਕੜਾ ਵਹਿੜਾਂ 40-40 ਹਜ਼ਾਰ ਦੀਆਂ ਵਿਕੀ ਜਾਂਦੀਆਂ ਵਾ। ਜਿਹਦੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦਣੀ ਹੈਗੀ। ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ। ਜਮਾ ਜਾਇਜ਼ ਦੁੱਧ ਹਿਸਾਬ ਨਾਲ ਜਮਾ ਜਾਇਜ਼ ਮੁੱਲ ਆ 35,000 ਰੁਪਈਆ। ਸੋਹਣੇ ਥਣ ਆ, ਕੋਈ ਨਿੱਕਾ ਥਣ ਨਹੀਂ, ਚੁੰਡੀ ਵਾਲਾ ਥਣ ਨੀਗਾ। ਜਿਹਦੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਆ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।